ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜਰਸੀਆਂ ਦਾ ਸਪੈਸ਼ਲੀ ਕੰਮ ਹੁੰਦਾ ਬਾਈ ਹੋਰਾਂ ਦਾ। ਅੱਜ ਦਿਖਾਵਾਂਗੇ ਪੰਜ ਤੇ ਦੋ ਦਿਖਾਵਾਂਗੇ ਛੋਟੇ ਬੱਚੇ, ਤਿੰਨ ਤੇ ਇੱਕ ਦਿਖਾਵਾਂਗੇ ਖੀਰੀ ਬੱਚੀ ਗੱਭਣ ਆ ਛੇ ਸੱਤ ਮਹੀਨਿਆਂ ਦੀ ਤੇ ਇੱਕ ਦੋ ਦੰਦ ਤਾਜੀ ਸੂਈ। ਤੇ ਬਾਕੀ ਜਿਹੜੇ ਰੇਟ ਨੇ, ਰੇਟ ਬਾਈ ਦੇ ਬਿਲਕੁਲ ਵਾਜਬ ਹੁੰਦੇ ਆ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਇੱਕ ਗੱਲ ਸ਼ੁਰੂ 'ਚ ਹੀ ਦੱਸਦਾ ਨਾ, ਜਿਹੜਾ ਵੀ ਪਸ਼ੂ ਜਿਹੜੇ ਵੀ ਭਰਾ ਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਦੇ ਘਰੋਂ ਚੈੱਕ ਕਰਕੇ ਲੈ ਜਿਓ। ਜਦੋਂ ਗੇਟ ਤੋਂ ਬਾਹਰ ਹੋ ਗਈ, ਉਦੋਂ ਬਾਅਦ ਬਾਈ ਕਹਿੰਦਾ ਆਪਣੀ ਚੀਜ਼ ਦੀ ਕੋਈ ਗਾਰੰਟੀ ਨਹੀਂ। ਇੱਥੇ ਚਾਹੇ ਚਾਰ ਵਾਰੀ ਚੈੱਕ ਕਰਕੇ ਲੈ ਜਿਓ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੇਣਾ, ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਰਾਜੂ ਕਿਵੇਂ ਆ?
ਵਧੀਆ, ਤੁਸੀਂ ਦੱਸੋ ਜੀ।
ਠੀਕ ਠਾਕ ਆ?
ਜਮਾਂ ਠੀਕ ਠਾਕ।
ਕਿੱਥੋਂ ਕਰੀਏ ਸ਼ੁਰੂ? ਇੱਥੋਂ ਕਰ ਲਈਏ।
ਇੱਥੇ ਕਰ ਲੈਂਦੇ।
ਤੋਰ ਖੋਲ ਕੇ। ਬੱਚਾ ਕੀ ਆ ਗਿਆ ਰਾਜੂ ਨਾਲ ਇਹਦੇ?
ਬੱਚਾ ਜੀ।
ਨਾਲ ਬੱਚਾ। ਦੰਦਾਂ 'ਚ ਕਿਵੇਂ ਆ ਬਾਈ?
ਦੋ ਦੰਦ।
ਆ ਦੰਦਾਂ 'ਚ ਆ ਗਈ ਪਿਓਰ ਦੋ ਦੰਦ। ਜਦੋਂ ਬੰਨਾਂਗੇ ਵਾਪਸੀ ਦੇ ਦੰਦ ਵੀ ਚੈੱਕ ਕਰਾ ਦੂੰਗਾ। ਤੇ ਸੂਈ ਕਿਆ ਇੱਕ ਦਿਨ ਦੀ ਆ ਬਾਈ?
ਹੈਗੇ ਆ ਚਾਰ ਕੁ ਦਿਨਾਂ ਦੀ।
ਚਾਰ ਪੰਜ ਦਿਨ ਦੀ ਸੂਈ ਕੋਲੇ। ਬੋਲਾ ਕਿੰਨਾ ਹਾਜ਼ਰ ਹੈ?
ਸੱਤ ਕਿਲੋ।
ਸੱਤ ਹੈਗਾ ਡੰਗ ਤੋਂ ਡੰਗ ਚੋਣ ਵਾਲਾ?
ਹਾਂ।
ਆ ਸੱਤ ਕਿਲੋ ਬੋਲਾ ਬਾਈ ਕਹਿੰਦਾ ਹਾਜ਼ਰ ਆ। ਸੂਈ ਹੈਗੀ ਆ ਚਾਰਾਂ ਪੰਜਾਂ ਦਿਨਾਂ ਦੀ। ਕਿਉਂਕਿ ਇੱਕ ਗੱਲ ਹੋਰ ਦੱਸ ਦਿੰਦਾ, ਘਰੇ ਤਾਂ ਬਾਈ ਹੋਰੀ ਇਹਨਾਂ ਨੂੰ ਬਣਾਉਂਦੇ ਨਹੀਂ, ਇਹ ਖਰੀਦਿਆ ਹੋਇਆ ਮਾਲ ਹੁੰਦਾ ਸਾਰਾ। ਇੱਥੇ ਹੀ ਤਸੱਲੀ ਕਰਕੇ ਲੈ ਜਾ ਕਰੋ ਬਾਈ ਦੇ ਘਰੇ, ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀ ਆ ਕੋਈ ਵੀ ਵੱਛੀ। ਦੰਦਾਂ 'ਚ ਪਿਓਰ ਦੋ ਦੰਦ ਆ, ਉਹ ਚੈੱਕ ਤੁਹਾਨੂੰ ਮੈਂ ਕਰਾ ਦੂੰਗਾ। ਆ ਗਈ ਜਰਸੀ ਦੇ ਵਿੱਚ, ਤਕਰੀਬਨ ਸਾਰੀ ਜਰਸੀ ਦਿਖਾਊਂਗਾ ਅੱਜ ਤੁਹਾਨੂੰ। ਲੈ ਚੱਲ ਬਾਈ ਐਨੂੰ। ਦੁੱਧ ਤੁਸੀਂ ਆਪਦੀ ਜੱਜਮੈਂਟ ਲਾਉਣੀ ਹੁੰਦੀ ਵੀ ਆਪਣੇ ਘਰੇ ਆ ਕੇ ਕਿੰਨਾ ਪਾ ਦੂ। ਹਾਲ ਫਿਲਹਾਲ ਸੱਤ ਕਿਲੋ ਬੋਲਾ ਹਾਜ਼ਰ ਹੈ। ਉਹ ਤੁਸੀਂ ਦੇਖਣਾ ਵੀ ਤੁਹਾਡੇ ਬਾਰਾਂ ਪਾ ਦੂ, ਤੇਰਾਂ ਪਾ ਦੂ, ਅੱਠ ਪਾ ਦੂ ਜਾਂ ਦਸ ਪਾ ਦੂਗੀ। ਉਹ ਹਿਸਾਬ ਨਾਲ ਆਪਦੀ ਸਮਝ ਨਾਲ, ਆਪਦੀ ਜੱਜਮੈਂਟ ਨਾਲ ਪਸ਼ੂ ਖਰੀਦਿਆ ਕਰੋ। ਬਾਅਦ ਚੋਂ ਨਾ ਮੇਰੇ ਕੋਲੇ ਫੋਨ ਕਰਿਆ ਕਰੋ ਤੇ ਨਾ ਬਾਈ ਕਰਿਆ ਕਰੋ ਵਪਾਰੀ ਵੀਰ ਕੋਲੇ ਘੰਟੀ। ਉਹ ਪਹਿਲਾਂ ਹੀ ਪਸ਼ੂ ਆਪਦੀ ਜੱਜਮੈਂਟ ਨਾਲ ਲੈ ਲਿਆ ਕਰੋ। ਲੈ ਦੰਦ ਦਿਖਾ ਦੇ ਰਾਜੂ ਇਹਦੇ। ਇੱਥੋਂ ਗਹਿਰੀ ਫੇਸ ਤੇ ਮਾਰਦੀਆਂ।
ਹਾਂ ਜੀ।
ਆ ਗਈ ਜਰਸੀ ਦੇ ਵਿੱਚ ਹੀ ਸੌ ਦਾ ਸੌ। ਆ ਦੰਦ ਕਰਾ ਦੇ ਚੈੱਕ, ਪਿਓਰ ਦੋ ਦੰਦ ਆ ਗਈ। ਤੇ ਰੇਟ ਰਾਜੂ ਇਹਦਾ ਕੀ ਰਹੂਗਾ ਬਾਈ?
ਇਹਦਾ ਰੇਟ ਚਾਲੀ ਹਜ਼ਾਰ ਰੁਪਏ ਲੈਣਾ।
ਫਿਕਸ ਜਾ ਆ ਰੇਟ ਫਿਕਸ ਜੇ ਹੋਣਗੇ। ਤੇ ਹੁਣ ਗਹਿਰੀ ਇੱਧਰਲੇ ਬੰਨੇ ਮਾਰ ਆ ਬੱਚੀ ਦੇ ਕੈਮਰਾ ਦੋ ਨੰਬਰ ਵਾਲੀ ਤੇ। ਆ ਗਈ ਇਹ ਵੀ ਜਰਸੀ ਚ। ਇਹ ਦੰਦਾਂ 'ਚ ਕਿਵੇਂ ਰਾਜੂ?
ਇਹ ਖੀਰੀ ਆ।
ਲੈ ਦਿਖਾਏ ਦੇ ਦੰਦ ਪਹਿਲਾਂ ਜੀ। ਇਹ ਆ ਗਈ ਦੰਦਾਂ 'ਚ ਖੀਰੀ, ਕੱਦ ਕਾਠ ਵੀ ਸੋਹਣਾ ਖੀਰੀ ਦੇ ਹਿਸਾਬ ਨਾਲ, ਕਿਉਂਕਿ ਗਾਹਾਂ ਉਮਰ ਅਜੇ ਕਾਫੀ ਪਈ ਹੈ ਇਹਦੀ ਕੱਦ ਵਿੱਢ ਕਰਨ ਦੀ। ਪਿਓਰ ਖੀਰੀ ਆ ਗਈ ਦੰਦਾਂ 'ਚ। ਇੱਥੋਂ ਕਰਾ ਦੇ ਚੈੱਕ, ਇੱਧਰਲੇ ਬੰਨੇ ਕਰ ਲਾ, ਕੋਈ ਨਾ ਪਰੇਸ਼ਾਨ ਨਾ ਕਰ।
ਹਾਂ,
ਆ ਇੱਕ ਮਿੰਟ, ਇੱਕ ਢਿੱਲੀ ਛੱਡ ਦੇ ਥੋੜੀ ਜਿਹੀ ਤੇ ਇੱਥੋਂ ਦਿਖਾ ਦੇ ਗੈਰੀ।
ਖੜ ਜਾ।
ਆ ਗਈ ਬਸ ਇੱਥੇ। ਤੇ ਬਾਕੀ ਨੇੜੇ ਆ ਕੇ ਚੈੱਕ ਕਰਕੇ ਲੈ ਜਾਓ, ਕੋਈ ਦਿੱਕਤ ਨਹੀਂ। ਜਿਹੜੇ ਭਰਾ ਨੇ ਦੰਦਾਂ ਦੀ ਤਸੱਲੀ ਕਰਨੀ ਹੈ, ਚਾਹੇ ਵੀਡੀਓ ਕਾਲ ਤੇ ਕਰ ਲਿਓ।
ਹਾਂ ਜੀ।
ਤੋਰ ਰਾਜੂ ਖੋਲ ਕੇ। ਦੰਦਾਂ 'ਚ ਆ ਗਈ ਖੀਰੀ। ਗੱਭਣ ਕਿੰਨੇ ਟਾਈਮ ਦੀ ਆ ਇਹ?
ਇਹ ਛੇ ਮਹੀਨੇ ਦੀ।
ਪੂਰਿਆਂ ਦੀ ਚੈੱਕ ਪਾਸ ਹੈ?
ਹਾਂਜੀ। ਚੈੱਕ ਪਾਸ, ਚੈੱਕ ਕਰਾ ਕੇ ਦਿਓ।
ਹਾਂ, ਇਹ ਆ ਗਈ ਛੇ ਮਹੀਨਿਆਂ ਦੀ ਚੈੱਕ ਪਾਸ, ਕਿਉਂਕਿ ਜਦੋਂ ਤੱਕ ਇਹਨੇ ਸੂਣਾ, ਜਿਹੜਾ ਭਰਾ ਇਹਨੂੰ ਹੁਣ ਖਰੀਦੂਗਾ ਚੰਗੀ ਸੇਵਾ ਕਰ ਲੂਗਾ। ਤੇ ਬਾਕੀ ਲਿੱਸੀ ਨਹੀਂ ਹੈਗੀ, ਬਣਾਵਟ ਸੋਹਣੀ ਆ ਸਰੀਰ ਦੀ। ਥਣ ਸਿੰਗਲ ਚਾਰ ਨੇ, ਆਰਡਰ ਫਿਕਸ ਜਿਹਾ ਰੱਖੂ, ਕਿਉਂਕਿ ਹੁਣ ਇਹ ਆਪਣੇ ਵਾਲੇ ਮੌਸਮ 'ਚ ਢਲ ਜੂਗੀ। ਇਹਦੇ ਤਿੰਨ ਕੁ ਮਹੀਨੇ ਪੈਂਡਿੰਗ ਨੇ। ਇੱਥੇ ਰੋਕ ਲਈ ਰਾਜੂ, ਘੁਮਾ ਕੇ ਮੜੀ।
ਇੱਥੇ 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 ਰੋਕ ਲਾ, ਇੱਥੋਂ ਦਿਖਾ ਦੇ ਗੈਰੀ, ਇੱਥੋਂ ਮਾਰ ਦੇ ਕੈਮਰਾ ਮਾਰ ਕੇ। ਦੰਦ ਤੁਹਾਨੂੰ ਚੈੱਕ ਕਰਾ ਤੇ, ਬਾਕੀ ਦੁਬਾਰਾ ਚੈੱਕ ਕਰਨੇ ਆ ਬਾਈ ਨੂੰ ਵੀਡੀਓ ਕਾਲ ਤੇ ਕਰ ਲਿਓ ਚੈੱਕ। ਆ ਜਾ ਗੈਰੀ, ਉਰਲੇ ਬੰਨੇ ਦਿਖਾ ਦੇ, ਲੈ ਚੱਲ ਬਾਈ। ਆ ਗਈ ਬਿਲਕੁਲ ਸਾਫ਼ ਵੱਛੀ, ਉੱਤੋਂ ਵੀ ਸਟੇਟ ਆ ਗਈ, ਲੈਗ ਸਕੋਰ ਵਾਲੇ ਪੱਖ ਤੋਂ ਵੀ ਮਜ਼ਬੂਤ ਆ। ਆ ਗਈ ਜਰਸੀ ਚ, ਇਹ ਆ ਗਈ ਛੇ ਮਹੀਨਿਆਂ ਦੀ ਗੱਬਣ। ਗੱਬਣ ਵੀ ਜਰਸੀ ਤੋਂ ਆ ਬਾਈ?
ਹਾਂਜੀ।
ਆ ਗੱਬਣ ਜਰਸੀ ਦੇ ਸੀਮਨ ਤੋਂ ਹੀ ਆ ਤਕਰੀਬਨ, ਹੋਰ ਕੋਈ ਨਹੀਂ ਇਹਦੇ ਲੱਗਿਆ ਪਿਆ। ਤੇ ਵੱਛੀ ਚੰਗੀ ਆ, ਤੇ ਬਾਕੀ ਨੇੜੇ ਆ ਕੇ ਚਾਹੇ ਚੈੱਕ ਕਰਕੇ ਲੈ ਜਾਓ ਬਾਈ ਤੋਂ। ਜਿਹੜਾ ਭਰਾ ਲੈ ਕੇ ਜਾਊਗਾ ਉਹ ਗੱਬਣ ਚੈੱਕ ਵੀ ਕਰਾ ਕੇ ਲੈ ਜਾਊ।
ਹਾਂ, ਗੱਬਣ ਚੈੱਕ ਕਰਾ ਕੇ ਲੈ ਕੇ ਜਾਵੇ ਅਗਲਾ।
ਹਾਂ, ਗੱਬਣ ਇੱਥੇ ਚੈੱਕ ਕਰਾ ਕੇ ਲੈ ਜਾਓ। ਉਹ ਆਰਡਰ ਸੋਹਣਾ ਬਣਾਉਂਦੀ ਆਉਂਦੀ ਹੈ ਜਿਹੜੇ ਹਿਸਾਬ ਨਾਲ ਛੇ ਮਹੀਨਿਆਂ ਦੀ ਗੱਬਣ ਆ, ਕਿਉਂਕਿ ਖੀਰੀ ਆ ਗਈ, ਕੱਦ ਵੱਡਾ ਹਜੇ ਚੰਗਾ ਕਰੂ, ਤੇ ਬਾਕੀ ਸਰੀਰ ਦੀ ਬਣਤਰ ਬਹੁਤ ਸੋਹਣੀ ਆ।
ਹਾਂ ਜੀ।
ਹੋਈ ਰਾਜੂ ਬੰਨੇ ਬਾਈ, ਉਰਲੇ ਬੰਨੋਂ ਲੰਬਾਈ ਲੰਬੂਈ ਦਿਖਾ ਦੀ ਮੇਰੀ। ਇਹਦਾ ਰਾਜੂ ਅੱਜ ਦਾ ਰੇਟ ਕੀ ਰਹੂਗਾ?
ਅੱਜ ਦਾ ਰੇਟ ਅਠੱਤੀ ਹਜ਼ਾਰ।
ਅਠੱਤੀ ਦੀ ਦੇ ਦਾਂਗੇ।
ਹਾਂਜੀ।
ਆਏ ਬਾਈ ਕਹਿੰਦਾ ਦੇ ਦਾਂਗੇ ਅਠੱਤੀ ਹਜ਼ਾਰ ਦੀ, ਰੇਟ ਜਮਾ ਫਿਕਸ ਜੇ ਨੇ। ਤੇ ਹੁਣ ਮਾਰਦੇ ਕਰੀ ਆ ਵੱਛੀ ਦੇ ਕੈਮਰਾ, ਇਹ ਆ ਗਈ ਮੇਰਾ ਖਿਆਲ ਆ ਕੌਫੀ ਤੇ ਬਲੈਕ ਜੀ ਆ ਗਈ ਹੈ ਨਾ।
ਹਾਂ ਜੀ।
ਤੇ ਬਾਕੀ ਰੰਗ ਇਹ ਤਕਰੀਬਨ ਮੇਰਾ ਖਿਆਲ ਆ ਪਹਿਲੇ ਸੂਏ ਸੂਣ ਤੱਕ ਬਦਲਦੀਆਂ ਰਹਿੰਦੀਆਂ ਨਾ।
ਬਦਲਦੀਆਂ ਰਹਿੰਦੀਆਂ ਨੇ।
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਛੇ ਕੁ ਮਹੀਨੇ।
ਛੇ ਕੁ ਮਹੀਨਿਆਂ ਦੀ ਆ। ਥਣ ਨਾ ਤਿੰਨੇ ਵੱਛੀਆਂ ਦੇ ਸਿੰਗਲ ਚਾਰ ਹੀ ਨੇ, ਫਾਲਤੂ ਤਾਂ ਨਹੀਂ ਕਿਸੇ ਦੇ?
ਹਾਂ, ਸਿੰਗਲ ਚਾਰ। ਨਹੀਂ।
ਆ ਗਈਆਂ ਇਹ ਵੀ ਤਿੰਨੇ ਜਰਸੀ 'ਚ। ਇਹਦਾ ਰੇਟ ਅੱਡ ਕਰਾ ਦੂੰਗਾ, ਤੇ ਜਿਹੜੇ ਛੋਟੀਆਂ ਨੇ ਦੋ ਉਹ ਤੁਹਾਨੂੰ ਮੈਂ ਜੋੜੇ ਦਾ ਰੇਟ ਹੀ ਕਰਾ ਕੇ ਦੇ ਦੂੰਗਾ ਬਾਈ ਤੋਂ। ਬਾਕੀ ਜਿਹੜੇ ਭਰਾ ਨੇ ਤਿੰਨੇ ਇਕੱਠੀਆਂ ਲੈਣੀਆਂ ਹੋਈਆਂ ਤਾਂ ਉਦਾਂ ਦਾ ਉਹਦੇ 'ਚ ਛੋਟ ਛੱਪਾ ਮਾਨਤਾਨ ਹੋ ਜਾਊਗਾ। ਤੇ ਕਿੰਨੀ ਅੱਠ ਮਹੀਨੇ ਦੀ ਸੀ ਆ ਬਾਈ ਇਹ?
ਛੇ ਦੀ।
ਛੇ ਦੀ। ਇੱਥੇ ਰੋਕ ਲਈ ਘੁਮਾ ਕੇ, ਘੁਮਾ ਲਾ ਘੁਮਾ ਲਾ, ਤੇ ਇੱਥੇ ਮਾਰਦੀ ਗੈਰੀ ਫੇਸ ਵਾਲੇ ਪੱਖ ਤੇ ਮਾਰਦੀ ਕੈਮਰਾ, ਇੱਥੇ ਰੋਕ ਲਾ ਬਾਈ। ਆ ਲਿਆ। ਉਮਰ ਦੇ ਹਿਸਾਬ ਨਾਲ ਕੱਦ ਵੀ ਸੋਹਣਾ ਤੇ ਬਾਕੀ ਮਜ਼ਬੂਤ ਆ ਗਈ ਫੁੱਲ ਉੱਤੋਂ, ਪੈਰਾਂ ਪੂਰਾਂ ਦੀ ਮਜ਼ਬੂਤ ਆ ਗਈ, ਲੈਗ ਸਕੋਰ ਵਾਲੇ ਪੱਖ ਤੋਂ। ਥਣ ਇਹਨਾਂ ਦੇ ਤਕਰੀਬਨ ਬਾਈ ਕਹਿੰਦਾ ਸਾਰੀਆਂ ਦੀ ਸਿੰਗਲ ਚਾਰ ਚਾਰ ਨੇ, ਫਾਲਤੂ ਨਹੀਂ ਹੈਗਾ ਕਿਸੇ ਦੇ ਵੀ। ਤੇ ਬਾਕੀ ਰੇਟ ਆ ਜਿਹੜਾ, ਰੇਟ ਇਹਦਾ ਵੀ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਰਾਜੂ ਇਹ ਫਿਕਸ ਜੀ ਕਿੰਨੇ ਦੀ ਹੋਊ ਜਮੀ?
ਇਹ ਸਤਾਰਾਂ ਹਜ਼ਾਰ।
ਸਤਾਰਾਂ ਦੀ।
ਹਾਂਜੀ।
ਆ ਬਾਈ ਕਹਿੰਦਾ ਇਹ ਵੱਛੀ ਦੇ ਦਾਂਗੇ ਫਿਕਸ ਜੀ ਸਤਾਰਾਂ ਦੀ। ਜੇ ਕਿਸੇ ਜਿਵੇਂ ਆ ਦੋ ਨੰਬਰ ਵਾਲੀ ਵੱਛੀ ਨਾਲ ਜਾਂ ਇੱਕ ਵਾਲੀ ਨਾਲ ਲਾ ਕੇ ਲੈਣੀ ਆ ਤਾਂ ਥੋੜਾ ਬਾਹਲਾ ਮਾਨਤਾਨ ਹੋ ਜੂ ਉਹ ਚੋਂ, ਕਿਉਂਕਿ ਰੇਟ ਨੇ ਜਿਹੜੇ ਰੇਟ ਬਾਈ ਦੇ ਤਕਰੀਬਨ ਤਕਰੀਬਨ ਆ ਫਿਕਸ ਜੀ ਹੁੰਦੇ ਨੇ, ਜ਼ਿਆਦਾ ਅੰਤਰ ਨਹੀਂ ਹੁੰਦਾ। ਇੱਥੋਂ ਚੜਾਈ ਚੜੂਈ ਸੋਹਣੀ ਬਣਾਊਗੀ ਤੇ ਆ ਗਈ ਮਜ਼ਬੂਤ ਸਟਰਕਚਰ ਦੀ ਫੁੱਲ ਹਰੇਕ ਪੱਖ ਤੋਂ। ਤੇ ਹੁਣ ਗਹਿਰੀ ਮਾਰਦੇ ਆ ਨਾਲ ਵਾਲੀ ਵੱਛੀ ਦੇ ਕੈਮਰਾ, ਜੋੜਾ ਉਰੀ ਦਿਖਾ ਦੇ ਜੀ ਖੜਾ, ਕਿਉਂਕਿ ਭੱਜ ਨੱਠ ਕਰਨੀ ਆ ਥੋੜੀਆਂ ਜਿਹੀਆਂ। ਇਹ ਦੋਨਾਂ ਨੂੰ ਦਿਖਾ ਦੀ ਇੱਧਰਲੇ ਬੰਨੇ, ਇਹ ਇੱਥੋਂ ਦਿਖਾ ਦੀ। ਜਾਤ ਨਸਲ ਆ ਗਈ ਫੁੱਲ। ਇਹਨਾਂ ਦੀ ਉਮਰ ਕਿੰਨੀ ਕਿੰਨੀ ਆ ਰਾਜੂ?
ਇਹ ਤਿੰਨ ਮਹੀਨੇ ਦੀ, ਚਾਰ ਮਹੀਨੇ।
ਤਿੰਨ ਤੇ ਚਾਰ ਮਹੀਨਿਆਂ ਦੀ।
ਹਾਂਜੀ।
ਠੀਕ ਆ ਗੱਲ। ਇਹਦੇ ਫੇਸ ਤੇ ਮਾਰੀ ਗਹਿਰੀ ਕੈਮਰਾ ਇੱਥੇ, ਉਹ ਦੇਖ ਨਸਲ ਨੁਸਲ ਕਿੰਨੀ ਹੈ ਇਹਦੇ 'ਚ।
ਹਾਂ,
ਨਸਲ ਫੁੱਲ ਆ ਗਈ ਵੱਛੀਆਂ 'ਚ। ਇਹ ਜੋੜੇ ਦਾ ਰਾਜੂ ਕੀ ਰੇਟ ਰਹੂਗਾ ਬਾਈ
ਟੌਪ ਦਾ। ਇਹ ਜੋੜੇ ਦਾ ਜੀ ਅਠਾਰਾਂ ਹਜ਼ਾਰ ਰੁਪਈਆ।
ਦੋਨਾਂ ਦਾ? ਜੇ ਤਿੰਨੇ ਲੈਣੀਆਂ ਹੋਈਆਂ ਉਹ 'ਚ ਹੋ ਜੂ ਮਾੜਾ ਮੋਟਾ?
ਹਾਂ, ਉਹ 'ਚ ਹੋ ਜੂਗਾ ਜੀ।
ਉਹਦਾ ਸਤਾਰਾਂ ਕਰਿਆ।
ਹਾਂਜੀ, ਉਹਦਾ ਸਤਾਰਾਂ।
ਹਾਂ, ਤਿੰਨਾਂ ਦਾ ਮੇਰਾ ਖਿਆਲ ਆ ਪੈਂਤੀ ਬਣ ਗਿਆ।
ਹਾਂ,
ਤਿੰਨੇ ਕਿੰਨੇ ਦੇ ਦਾਂਗੇ ਪੈਂਤੀ ਚੋਂ ਮਾਨਤਾਨ ਕੋਈ?
ਤੇ ਹੈਂ ਤੇਤੀ ਦੀਆਂ ਜੇ ਤਿੰਨੇ ਲੈਣੀਆਂ ਨੇ।
ਤੇਤੀ ਦੀਆਂ ਦੇ ਦਾਂਗੇ, ਤੇਤੀ ਦੀਆਂ। ਹਾਂ।
ਹਾਂ, ਜੇ ਬਾਈ ਕਹਿੰਦਾ ਤਿੰਨੇ ਲੈਣੀਆਂ ਨੇ ਕਿਸੇ ਨੇ, ਤਿੰਨੇ ਤੇਤੀ ਦੀਆਂ ਹੋ ਜਾਣਗੀਆਂ। ਤੇ ਜੋੜੇ ਦਾ ਰੇਟ ਵੀ ਦੱਸਤਾ, ਕੱਲੀ ਦਾ ਵੀ ਦੱਸਤਾ। ਇਹਨਾਂ ਚੋਂ ਕੱਲੀ ਕੱਲੀ ਲੈਣੀ ਹੋਈ ਉਹ ਬਾਈ ਨਾਲ ਫੋਨ ਤੇ ਕਰ ਲਿਓ ਗੱਲ।
ਹਾਂਜੀ।
ਉਹ ਜ਼ਿਆਦਾ ਫਾਇਦਾ ਮੇਰੇ ਹਿਸਾਬ ਨਾਲ ਵੀ ਜੋੜੀ ਦਾ ਰਹੂਗਾ।
ਹਾਂ।
ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ ਬਾਈ ਦਾ ਨੰਬਰ ਆ। ਪਿੰਡ ਆ ਗਿਆ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਦੋ ਤਾਂ ਤੁਹਾਨੂੰ ਆਹ ਤੋਹਫੇ ਦਿਖਾਤੇ ਛੋਟੀਆਂ ਵੱਛੀਆਂ ਦੇ, ਤੇ ਇੱਕ ਇਹਨਾਂ ਨਾਲ ਥੋੜੀ ਜਿਹੀ ਵੱਡੀ ਆਹ ਦਿਖਾਤੀ, ਬਲੈਕ ਕਲਰ ਦੇ ਵਿੱਚ ਆ ਗਈ, ਬਲੈਕ ਤੇ ਕਾਫੀ ਚ। ਤੇ ਇੱਕ ਖੀਰੀ ਵੱਛੀ ਦਿਖਾਤੀ ਗੱਭਣ, ਤੇ ਇੱਕ ਦੋ ਦੰਦ ਦਿਖਾਤੀ ਤਾਜੀ ਸੂਈ। ਬਿਲਕੁਲ ਨਵੇਂ ਹਾਣ ਚ ਨੇ ਸਾਰੇ ਜਾਨਵਰ, ਕੋਈ ਵੱਡੇ ਸੂਆਂ ਚ ਨਹੀਂ ਹੈਗਾ। ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।